ਫ੍ਰੀ ਵਾਲੀਆਂ ਦੋਹੇ।
ਮੇਰਾ ਜੀ ਮੇਰਾ ਅਮਿਤ ਸੇਠੀ ਜੀ, ਵਾਰਡ ਨੰਬਰ ਬਾਈ ਤੋਂ ਜੀ। ਮੈਂ ਸਭ ਨੂੰ ਜੀ ਆਪਣੇ ਵਾਰਡ ਤੋਂ ਔਰ ਆਪਣੇ ਅ, ਸ਼੍ਰੀ ਰਾਧਾ ਕ੍ਰਿਪਾ ਕਲੱਬ ਖਰੜ ਵੱਲ ਤੋਂ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਅਸੀਂ ਇਸ ਵਾਰੀ ਜੀ ਜੋ ਅ, ਜਨਮ ਅਸ਼ਟਮੀ ਹੈ ਜੀ, ਇਹ ਗਊਸ਼ਾਲਾ ਅੰਬਿਕਾ ਦੇਵੀ ਮੰਦਿਰ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਗੱਲ ਅੱਜ ਇਸ ਤੁਹਾਡੇ ਚੈਨਲ ਰਾਹੀਂ ਦੱਸਾਂਗਾ ਕਿ ਜਿਹੜਾ ਬਾਂਕੇ ਬਿਹਾਰੀ ਦਾ ਮੰਦਿਰ ਹੈ ਜੀ, ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਗਊਸ਼ਾਲਾ ਅੰਬਿਕਾ ਦੇਵੀ ਮੰਦਿਰ ਦੇ ਵਿੱਚ ਹੈ ਜਾਂ ਵਰਿੰਦਾਵਨ ਦੇ ਵਿੱਚ ਹੈ। ਔਰ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਰੇ ਜਨਮ ਅਸ਼ਟਮੀ ਵਾਲੇ ਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਕਰੋ ਔਰ ਨਾਲ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਗਊ ਸੇਵਾ ਕਰੋ।
ਕੀ ਕਹੂੰਗੇ?
ਅ, ਸਭ ਨੂੰ ਅ, ਸ਼੍ਰੀਮਦ ਭਾਗਵਤ ਦੇ ਹਰ ਰੋਜ਼ ਸ਼ਲੋਕ ਘਰ ਬੈਠ ਕੇ ਪੜ੍ਹਨੇ ਚਾਹੀਦੇ ਹਨ ਔਰ ਜੋ ਗੀਤਾ ਦੇ ਵਿੱਚ ਲਿਖਿਆ ਹੋਇਆ ਉਸ ਦੇ ਉੱਪਰ ਅਮਲ ਕਰਨਾ ਚਾਹੀਦਾ ਹੈ। ਸਾਡੇ ਲੋਕ ਗ੍ਰੰਥ ਪੜ੍ਹਦੇ ਜ਼ਰੂਰ ਆ, ਪਰ ਅਮਲ ਨਹੀਂ ਕਰਦੇ। ਮੇਰੀ ਬੇਨਤੀ ਆ ਕਿ ਗ੍ਰੰਥ ਨੂੰ ਪੜ੍ਹੋ ਔਰ ਅਮਲ ਵੀ ਨਾਲ ਕਰੋ ਜੀ। ਮਤਲਬ ਕਿ ਜੀ ਅੱਜ ਦੇ ਸ਼੍ਰੀਮਦ ਭਾਗਵਤ ਗੀਤਾ ਦੇ ਵਿੱਚ ਲਿਖਿਆ ਹੈ ਕਿ ਵੀ ਹੇ ਪਾਰਥ, ਤੂੰ ਕਰਮ ਕਰ, ਫਲ ਕੀ ਇੱਛਾ ਮਤ ਕਰ। ਪਰ ਅੱਜ ਦੇ ਲੋਕਾਂ ਨੂੰ ਜਦ ਤੱਕ ਫਲ ਫਲ ਬਾਰੇ ਨਾ ਪਤਾ ਚੱਲੇ, ਉਹ ਕਰਮ ਨਹੀਂ ਕਰਦੇ।